ਅਮਰੀਕੀ ਚੂਹੇ ਨਸਲ ਦੇ। ਤੇ ਉਹ ਸਾਡੀ ਲੀਸ਼ਾ ਗਈ, ਛੋਟੀ ਜਿਹੀ ਪਾਲੀ ਸੀ। ਤੇ ਹੁਣ ਆਹਾ ਜਿਹੜਾ ਆਪਾਂ ਇਹ ਡੱਬ ਰੋਟੀਆਂ ਚੂਰ ਕੇ ਇਹਦੇ ਚ ਸ਼ੱਕਰ ਪਾਵਾਂਗੇ ਆ ਪਈ ਆ। ਫਿਰ ਆਪਾਂ ਉਹ ਕੁੱਤਿਆਂ ਨੂੰ ਜਿਹੜੇ ਨਿੱਕੇ ਨਿੱਕੇ ਉਹ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਚੂਹੇ ਅਮਰੀਕੀ ਚੂਹੇ ਨਸਲ ਦੇ। ਤੇ ਉਹ ਸਾਡੀ ਲੀਸ਼ਾ ਗਈ, ਛੋਟੀ ਜਿਹੀ ਪਾਲੀ ਸੀ। ਤੇ ਹੁਣ ਆਹਾ ਜਿਹੜਾ ਆਪਾਂ ਇਹ ਡੱਬ ਰੋਟੀਆਂ ਚੂਰ ਕੇ ਇਹਦੇ ਚ ਸ਼ੱਕਰ ਪਾਵਾਂਗੇ ਆ ਪਈ ਆ। ਫਿਰ ਆਪਾਂ ਉਹ ਕੁੱਤਿਆਂ ਨੂੰ ਜਿਹੜੇ ਨਿੱਕੇ ਨਿੱਕੇ ਉਹ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਜਾਂਦੇ ਆ ਉੱਥੇ। ਤੇ ਆਹ ਫੜ ਕੇ ਰੱਖ ਦਿੰਦੇ ਆ ਫੋਨ ਫੜੀ ਮੇਰੇ ਵਾਲਾ ਵੀਡੀਓ।
ਮੇਰੇ ਕੋਲ ਤਾਂ।
ਤੂੰ ਵੀਡੀਓ ਬਣਾਈ ਜਾਂਦਾ ਮੇਰੀ, ਮੇਰੇ ਬੰਨੀ ਵੀ ਮਾਰ ਦੇ ਫਿਰ। ਉਹ ਚੂਹੇ ਦਿਖਾ ਫਿਰ, ਇਹਦੇ ਚ ਬਣਾਵਾਂਗੇ।
ਹੂੰ, ਇਹ ਚ ਵਧੀਆ ਹੁੰਦੀ ਆ।
ਚੱਲ ਇਹਦੇ ਚ ਬਣਾ ਫਿਰ। ਆਹ ਦੇਖੋ ਜੀ, ਮੈਂ ਬੋਲਦਾ, ਮੇਰੇ ਬੰਨੀ ਦਿਖਾ ਕਰਦੀ। ਆਹ ਆਹ ਦੇਖੋ ਜੀ, ਅਸੀਂ ਹੁਣ ਚੂਹਿਆਂ ਕੋਲੇ ਜਾਵਾਂ, ਉਹ ਚੂਹਿਆਂ ਕੋਲੇ ਨਹੀਂ ਹੋਏ। ਆਹ ਦੇਖੋ ਜੀ, ਹੁਣ ਅਸੀਂ ਕੁੱਤਿਆਂ ਨੂੰ ਪਾ ਕੇ ਆਵਾਂਗੇ। ਆਹ ਦਿਖਾ ਦੇ ਜੀ, ਵਿੱਚ ਡੱਬ ਰੋਟੀਆਂ ਚੂਰ ਕੇ ਵਿੱਚ ਸ਼ੱਕਰ ਪਾਵਾਂਗੇ। ਤੇ ਆਪਣੇ ਚੂਹੇ ਵੀ ਦੇਖ ਲਓ ਇੱਧਰ। ਤੇ ਇੱਕ ਆਪਣੇ ਉਹ ਕੁੱਤੀ ਆ। ਇਹ ਜਾਨਵਰ ਆਪਾਂ ਪਾਲੇ ਹੋਏ ਆ। ਤੇ ਹੁਣ ਆਪਣਾ ਅੱਜ ਦਾ ਵਲੌਗ ਤੁਹਾਨੂੰ ਦਿਖਾਉਣ ਜਾ ਰਹੇ ਆ ਜਾਨਵਰ ਹੀ ਇਕੱਲੇ। ਕੁੱਤਿਆਂ ਕੋਲੇ ਜਾਂਦੇ ਆ, ਨਿੱਕੇ ਨਿੱਕੇ ਕੁੱਤੇ ਆ ਉੱਥੇ। ਤੇ ਪਾਣੀ ਵੀ ਬਹੁਤ ਖੜਾ ਉੱਥੇ, ਦਿਖਾਉਣੇ ਆ। ਮੰਦਿਰ ਵੀ ਦਿਖਾਵਾਂਗੇ, ਸ਼ਿਵ ਸ਼ਿਵ ਸ਼ੰਕਰ ਭੋਲੇਨਾਥ ਦਾ ਮੰਦਿਰ ਆ, ਉੱਥੇ ਚੱਲਦੇ ਆ। ਪਹਿਲਾਂ ਰੋਟੀਆਂ ਚੂਰ ਲਈਏ। ਜਿੰਦੇ ਇੱਧਰ ਮਾਰ ਦੇ,
ਵਾਰਡ ਨੰਬਰ ਪੰਜ ਚੋਂ ਆਪਾਂ ਗੱਲ ਕਰੀ ਸੀ ਬਾਈ ਨਾਲ ਪਹਿਲਾਂ।
ਸ਼ੱਕਰ ਪਾਵਾਂਗੇ ਆਪਾਂ ਇਹ 'ਚ।
ਬਾਈ ਮਕਾਨ ਪੜਦਾ ਪਿਆ ਯਾਰ, ਸਮਾਨ ਬਾਹਰ ਕੱਢ ਪਹਿਲਾਂ, ਉਹਦੇ ਥੱਲੇ ਧਰ ਕੇ ਬਾਈ ਆ ਕੇ ਬਾਈ ਯਾਰ ਮੌਕੇ ਦੇ ਭਾਵੇਂ ਤੁਹਾਨੂੰ ਪਤਾ ਲੱਗ ਜੂ। ਵੀਰੇ ਐਂ ਆ ਵੀ ਮੰਨ ਲਾ ਧੁੱਪਾਂ ਤੋਂ ਨਿਕਲਦੇ ਨਾ ਸਮਾਨ ਬਾਹਰ ਕੱਢਤਾ ਬਾਈ।
ਦੇਖੋ ਜੀ, ਸ਼ੱਕਰ ਪਾਤੀ। ਮੀਂਹ ਦਾ ਮੌਸਮ ਆ ਤੇ ਮਾਂ ਖਾ ਵੀ ਵਿਚਾਰਿਆਂ ਨੂੰ ਮਿੱਠਾ ਜਿਹਾ ਪਾ ਕੇ ਵਿੱਚ ਸੌਖਾ ਖਾ ਲੈਣਗੇ। ਆਹ ਟਿੰਡੇ ਸ਼ਾਮ ਨੂੰ ਪਾ ਦਾਂਗੇ ਓਏ, ਸ਼ਾਮ ਨੂੰ ਫੇਰ ਚੱਲਾਂਗੇ ਆਪਾਂ ਇੱਕ ਵਾਰ। ਹੁਣ ਤੁਹਾਨੂੰ ਇਹ ਰੋਟੀਆਂ ਦੇ ਵਿੱਚ ਸ਼ੱਕਰ ਪਾਤੀ, ਡੱਬ ਰੋਟੀਆਂ ਜੀ, ਇਹ ਕੱਲੀਆਂ ਰੋਟੀਆਂ ਨਹੀਂ ਹੈਗੀਆਂ।
ਤਿੰਨ ਤਿੰਨ ਫੁੱਟ ਪਾਣੀ ਨਾਲ
ਅਸੀਂ ਅੱਜ ਪੂਰੀਆਂ ਬਣਾਈਆਂ, ਮੌਸਮ ਖਰਾਬ ਹੋਣ ਦਾ ਕਰਕੇ ਇਹ ਬੱਚੇ ਕਹਿੰਦੇ ਪੂਰੀਆਂ ਖਾਣੀਆਂ। ਤੇ ਆਪਣਾ ਮਕਾਨ ਪਾਟ ਰਿਹਾ ਹੈਗਾ ਤੇ ਅਸੀਂ ਜਿਹੜਾ ਕਿ ਛੱਤ ਉਹਦੇ ਵਿੱਚ ਬੈਠੇ ਪੰਨੇ ਦੇ। ਇਹਨੇ ਪੰਨਾ ਦਿਖਾ ਦੇ ਆਪਣਾ ਮਕਾਨ ਵੀ। ਮਕਾਨ ਆਪਣਾ ਪਾਟ ਰਿਹਾ, ਦੇਖੋ ਤਰੇੜਾਂ। ਤੇ ਉਧਰਲੀ ਤਰੇੜ ਵੀ ਦਿਖਾ ਦੇ ਉਹਦੇ। ਆਹ ਇੱਧਰ ਆਹ ਦੇਖੋ। ਹੁਣ ਆਪਾਂ ਚੱਲੇ ਆ ਕੁੱਤਿਆਂ ਨੂੰ ਉਹ ਪਾਉਣ, ਕਿਉਂਕਿ ਵਿਚਾਰਿਆਂ ਦਾ ਕੀ ਹੈ, ਕਿਤੇ ਪੁੰਨ ਹੀ ਲੱਗ ਜਾਊ ਤਾਂ ਆਪਾਂ ਜੇ ਕੋਈ ਸਰਕਾਰ ਨੇ ਮਦਦ ਕਰੀ ਠੀਕ ਆ, ਨਹੀਂ ਤਾਂ ਕੋਈ ਨਹੀਂ, ਐਂ ਚੱਲੀ ਜਾਊ ਗੱਡੀ। ਪੰਨਾ ਆਪਾਂ ਪਾ ਰੱਖਿਆ, ਆਇਆ ਵੀ ਚੱਲ ਗਏ।
ਇਹ ਨਾ ਜਦੋਂ ਭਰੀ ਚੱਲਦੀ, ਜਦੋਂ ਆਪਣੇ ਬਰਸਾਤ ਹੁੰਦੀ ਆ ਹਰ ਰੋਜ਼ ਉਹ ਭਰੀ ਚੱਲਦੀ ਆ ਤੇ ਉਹ ਕੋਠਿਆਂ ਦੇ ਨਾਲ ਲੱਗਦਾ ਪਾਣੀ ਸੜਕ ਤੇ
ਚੰਗਾ ਅਲੀਸ਼ਾ, ਤੂੰ ਖਾਣੀ ਆ? ਇਹਨੂੰ ਦੋ ਕੁ ਪਾ ਕੇ ਦੇ ਲੈ, ਲੈ
ਖਾਂਦੀ ਨਹੀਂ ਇਹ।
ਖਾਊਗੀ ਮਿੱਠਾ ਦੇਖ ਕੇ ਤਾਂ।
ਤੇ ਹੁਣ ਐ ਜਮਾ ਖਾਲੀ ਆ, ਡਿੱਗਣ ਦੀ ਕਗਾਰ ਤੇ ਤਾਂ ਹੀ ਉਹ ਸਮਾਨ ਕੱਢਿਆ ਵੀਰੇ ਬਾਹਰ ਕੱਢਤਾ ਸਾਰਾ ਪਾਟ ਗਿਆ ਉਹ।
ਆ ਜਾ
ਤੇ ਆ ਜਾ ਵੀਰ ਬਣ ਕੇ।
ਸ਼ੱਕਰ ਹੋਰ ਪਾ।
ਗਏ ਨਹੀਂ, ਉਹ ਸਿੱਧੀਆਂ ਗੱਲਾਂ ਕਹਿੰਦਾ, ਕੋਈ ਤੇ ਹੱਥ ਮਾਰ ਲੱਗੇ ਨੇ ਜਿਵੇਂ ਅਗਲਾ ਪੈਸੇ ਚੁੱਕੀ ਫਿਰਦਾ ਹੁੰਦਾ। ਉਹ ਕਹਿੰਦਾ।
ਆ ਜਾਓ ਵੀ, ਅੱਜ ਆਪਾਂ ਹੁਣ ਦਿਖਾ ਰਹੇ ਆ ਤੁਹਾਨੂੰ, ਪਾਣੀ ਵੀ ਦਿਖਾਵਾਂਗੇ ਕਿਵੇਂ ਆ ਰਿਹਾ। ਤੇ ਪਹਿਲਾਂ ਛੋਟੇ ਛੋਟੇ ਕੁੱਤਿਆਂ ਨੂੰ ਆਪਾਂ ਪਾ ਦਈਏ, ਭੁੱਖੇ ਹੋਣਗੇ। ਆ ਜਾਓ ਵੀ, ਅੱਜ ਇਹਨੇ ਉਹਨਾਂ ਨੂੰ ਕੈਮਰਾ ਮਾਰਦੇ। ਆ ਜਾਓ, ਭੱਜੋ ਭੱਜੋ ਭੱਜੋ। ਆ ਲੈ ਜੀ ਜੀ। ਆ ਦੇਖੀ ਹੁਣ ਆਉਣਗੇ ਵਿਚਾਰੇ। ਆ ਜਾਓ ਆ ਜਾਓ ਆ ਜਾਓ।
ਉਹ ਇਹਨਾਂ ਦੀ ਮਾਂ ਆ ਗਈ।
ਇਹਨਾਂ ਦੀ ਮਾਂ ਨੂੰ ਨਹੀਂ ਪਾਉਂਦੇ ਯਾਰ, ਉਹ ਤਾਂ ਮਾਂ ਤਾਂ ਇਹਨਾਂ ਦੀ ਖਾ
ਆ ਆ ਗਈ। ਦੇਖੀ ਤੇ ਇਹਨਾਂ ਦੀ ਮਾਂ ਨੂੰ, ਇਹਨਾਂ ਨੂੰ ਪਰੇ ਵੀ ਜਾਂਦੇ।
ਪਰੇ ਚੱਲ।
ਪਿਆ ਇਹਨੂੰ ਪਰੇ।
ਆਏ ਤਾਂ ਇਹ ਸਾਰੀਆਂ ਖਾ ਜੂਗੀ। ਓਏ ਖੜ ਜੋ, ਲੈ।
ਇਹਨਾਂ ਦੀ ਮਾਂ ਆ ਗਈ।
ਖੜ ਜਾ, ਉਹਨੂੰ ਪਾ ਦਿੰਦੇ ਅੱਡ। ਆ ਲੈ ਆ ਲੈ ਆ ਲੈ, ਉਰੇ ਉਰੇ ਆ ਲੈ। ਆ ਦੇਖੋ ਜੀ, ਹੁਣ ਵਿਚਾਰੇ ਭੁੱਖੇ ਸੀ ਨਿੱਕੇ ਨਿੱਕੇ। ਆ ਤਾਂ ਬਾਹਰੋਂ ਵੀ ਖਾ ਆਉਂਦੀ ਐ, ਇਹਨੂੰ ਦੁੱਧ ਪਾ ਦਿੰਦੇ ਆ, ਸਾਰਾ ਪੀ ਜਾਂਦੀ ਆ। ਇਹ ਵਿਚਾਰੇ ਫੇਰ ਭੁੱਖੇ ਰਹਿ ਜਾਂਦੇ ਆ। ਆ ਦੇ ਹੁਣ ਇਹ ਢਿੱਡ ਭਰ ਲੈਣਗੇ ਆਪਦਾ।
ਹਾਂ।
ਇਹਨੂੰ ਤਾਂ ਆ ਦੇ। ਓਏ ਮੋਟਾ ਜਿਹਾ, ਤੂੰ ਇੱਧਰ ਆ, ਚੱਲ ਮੋਟੂ, ਓਏ ਮੋਟੂ, ਇੱਥੇ ਲੱਗ ਜਾ ਪੁੱਤ, ਖਾ। ਹੁਣ ਇਹਨੇ ਢਿੱਡ ਭਰ ਜੂ ਦਿੰਦੇ ਇਹਨਾਂ ਦਾ।
ਉਹਨਾਂ ਦੀ ਮਾਂ ਚੱਕੀ
ਉਹਨੂੰ ਇੱਧਰ ਹੋਰ ਪਾ ਦਿੰਦੇ ਆ।
ਆ, ਫਿਰਦੇ ਆ।
ਇਹ ਇੱਧਰ ਨੂੰ ਭੱਜਦੇ ਐ, ਨਹੀਂ ਵੀ ਇੱਧਰ ਢਿੱਡ ਭਰ ਲਗੇ ਆਪਦਾ। ਕੋਈ ਨੀ, ਖਾ ਲੈਂਦੇ ਟਿੰਡੇ ਇਹਨਾਂ ਦੀ ਵੀ ਮਾਂ ਵੀ, ਪਰ ਇਹ ਸਾਰਾ ਖਾ ਜਾਂਦੀ ਇੱਕ ਵਾਰੀ ਚ। ਖਾ ਲਾ, ਤੂੰ ਵੀ ਖਾ ਲਾ।
ਆਪਦੇ ਕਤੂਰਿਆਂ ਨੂੰ ਵੜਦੀ ਆ ਇਹ।
ਹੂੰ
ਪਾਣੀ।
ਇਹ ਵੀ ਦਿਖੂ। ਆ ਲੈ ਆ ਲੈ, ਤੂੰ ਇੱਧਰ ਖਾ ਲਾ। ਆ ਲੈ ਆ ਲੈ, ਇਹ ਰੱਜ ਜਾਣਗੇ। ਆ ਆਪਾਂ ਇੱਧਰ ਵੀਡੀਓ। ਇਹ ਤਾਂ ਬੜੀ ਅੱਚ ਵੀ ਕਰਦਾ। ਆਹ ਦੇਖੋ ਜੀ, ਇਹ ਨਿੱਕੇ ਨਿੱਕੇ ਹੁਣ ਢਿੱਡ ਭਰ ਗਏ, ਢਿੱਡ ਭਰ ਗਏ। ਓਏ ਟਿੱਡੀਆਂ ਭਰ ਗਈਆਂ, ਬੋਲਦੇ ਘੱਟ ਆ। ਭਰ ਗਈ ਪੁੱਤ ਟਿੱਡੀ?
ਹਾਏ, ਆ ਤਾਂ ਮੇਰੇ ਪੈਰਾਂ ਨੂੰ ਖਾਈ ਜਾਂਦੇ ਆ।
ਚੱਲ ਕੋਈ ਐ ਦੰਦੀਆਂ ਨਹੀਂ ਵੱਢਦੇ ਇਹ। ਚੱਲ ਹੁਣ ਹੁਣ ਰੱਜ ਕੇ ਜਾਣਾ। ਚੱਲ ਥੱਲੇ ਛੱਡ ਦੋ ਪੁੱਤ, ਛੱਡ ਦੋ, ਛੱਡ ਦਾ, ਡਿੱਗ ਜਾਏਗਾ, ਡਿੱਗ ਜਾਏਗਾ, ਡਿੱਗ ਜਾਏਗਾ। ਮੋਟੂ ਥੱਲੇ ਡਿੱਗ ਗਿਆ। ਆਹ ਆਹ ਗਰੀਬ ਜਿਹਾ ਵਿਚਾਰਾ, ਇਹ ਨਹੀਂ ਕਹਿੰਦਾ ਥੱਲੇ ਤਾਰੋ। ਆਹ ਦੇਖੋ ਜੀ, ਇਹ ਵਿਚਾਰੇ ਜਦੋਂ ਕੋਈ ਵੀ ਕੋਲੇ ਆਉਂਦਾ, ਇਹਨਾਂ ਨੂੰ ਐ ਹੁੰਦਾ ਕੁਝ ਖਾਣ ਨੂੰ ਲੈ ਕੇ। ਪਰ ਅਸੀਂ ਹਰ ਰੋਜ਼ ਇਹਨਾਂ ਨੂੰ, ਕੱਲ ਵੀ ਮੈਂ ਦੁੱਧ ਪਾਇਆ ਸੀ, ਜਿੰਨੀ ਕੁ ਮੇਰੇ ਤੋਂ ਹੋ ਸਕਦਾ, ਕਿਲੋ ਕੁ ਡੂਢ ਡੂਢ ਕੁ ਕਿਲੋ ਕੱਲ ਦੁੱਧ ਪਾਤਾ ਸੀਗਾ। ਪੀ ਕੇ ਵਿਚਾਰੇ ਆਰਾਮ ਨਾਲ ਸੌਂ ਗਏ। ਸ਼ਾਮ ਨੂੰ ਫਿਰ ਮੈਂ ਰੋਟੀਆਂ ਪਾ ਗਿਆ ਸੀ ਇਹਨਾਂ ਨੂੰ। ਆ ਹੁਣ ਫੇਰ ਅਸੀਂ ਆਹ ਦੇਖੋ ਡੱਬ ਰੋਟੀਆਂ ਹੀ ਲਿਆਏ ਸੀ, ਇਹਦੇ ਵਿੱਚ ਸ਼ੱਕਰ ਪਾ ਕੇ ਸੌਖੀਆਂ ਖਾ ਜਾਂਦੇ ਆ। ਹੁਣ ਸ਼ਾਮ ਨੂੰ ਫੇਰ ਦੁੱਧ ਪਾਉਣਾ ਤੇ ਡਬਲ ਰੋਟੀਆਂ ਨਾ ਹੋ ਸਕੀਆਂ ਤਾਂ ਅਸੀਂ ਰੋਟੀਆਂ ਚੂਰ ਕੇ ਸ਼ੱਕਰ ਦੇ ਵਿੱਚ ਇਹਨਾਂ ਦਾ ਢਿੱਡ ਭਰ ਸਕੇ। ਤਿੰਨ ਰੋਟੀਆਂ ਵੱਧ ਤੋਂ ਵੱਧ ਖਾਂਦੇ ਆ ਬਈ, ਤੇ ਇਹਨਾਂ ਦਾ ਪੁੰਨ ਬਹੁਤ ਵੱਡਾ ਗਾ, ਕਿਉਂਕਿ ਇਹਨਾਂ ਦਾ ਵੀ ਕੁਛ ਨਾ ਕੁਛ ਹੋਣਾ ਚਾਹੀਦਾ। ਦੁਨੀਆ ਤੇ ਜਦੋਂ ਆਏ ਆ, ਆਪਾਂ ਨੂੰ ਰੱਬ ਨੇ ਭੇਜਿਆ, ਆਪਣਾ ਹੁਣ ਇਹਨਾਂ ਦਾ ਸੋਚਣਾ ਚਾਹੀਦਾ। ਜੋ ਵੀ ਆਪਣਾ ਦਾ ਜੋ ਵੀ ਆਪਣੇ ਵੀਰ ਭੈਣ ਭਰਾ ਦੇਖ ਰਿਹਾ, ਕਿਤੇ ਜਦੋਂ ਫਾਲਤੂ ਜਾਨਵਰ ਦੇਖਦਾ, ਉਹਨੂੰ ਰੋਟੀ ਪਾਣੀ ਪਾ ਦਿਆ ਕਰੋ। ਤੇ ਆਹ ਪਾਣੀ ਦੇਖ ਲਓ, ਇੱਥੇ ਵਿਚਾਰੇ ਇਹ ਨਿੱਕੇ ਨਿੱਕੇ ਹੈਗੇ ਆ, ਤੇ ਹੜ੍ਹਾਂ ਆਉਣ ਕਾਰਨ, ਜਿਵੇਂ ਕਹਿ ਦਈਏ ਆਪਾਂ ਮੀਂਹਾਂ ਦੇ ਕਾਰਨ ਹੀ ਹੋ ਗਿਆ। ਦਸ ਫੁੱਟ ਪਾਣੀ ਉੱਥੇ ਆ, ਤੇ ਆਹ ਇੱਥੇ ਟਿੱਲੇ ਦੇ ਟਿੱਲਾ ਜਿਹੜਾ ਕਿ ਭੋਲੇਨਾਥ ਦਾ, ਵੈਸੇ ਮੰਦਿਰ ਵੀ ਕਹਿ ਸਕਦੇ, ਟਿੱਲੇ ਦੇ ਨਾਂ ਤੇ ਜਾਣਿਆ ਜਾਂਦਾ। ਤੇ ਛੋਟੇ ਛੋਟੇ ਇੱਥੇ ਕਤੂਰੇ ਫਿਰਦੇ ਆ ਵਿਚਾਰੇ। ਇਹ ਅੱਜ ਦਾ ਵਲੌਗ ਸੀ ਆਪਣਾ, ਧੰਨਵਾਦ ਜਿੰਨੇ ਵੀ ਆਪਣੇ।